ਇੱਕ ਰਾਜਾ ਕੇ ਲੜਕਾ ਇੱਕ ਗਰੀਬ ਕੇ ਲੜਕਾ ਸੇਵਾ ਕਰਦਾ ਹੁੰਦਾ ਤਾਂ ਰਾਜਾ ਕੇ ਲੜਕਾ ਘੋੜੇ 'ਪਾ ਸਵਾਰ ਹੋ ਕੇ ਜਾਣਾ ਗਰੀਬ ਕੇ ਲइका ਸਾਈਕਲ 'ਪਾ ਜਾਣਾ ਸਾਈਕਲ ਦਾ ਵੀ ਟਾਇਰ ਇਹ ਕਰਦਾ ਕਿ ਵੀ ਹਵਾ ਘਟਦਾ ਹੌਲੀ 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 3-4 ਗਿਆ ਉਹਨੂੰ ਰਾਜਾ ਕੇ ਲੜਕਾ ਘੋੜੇ 'ਪਾ ਜਾਂਦਾ ਸਾਈਕਲ ਮੂਰੇ ਖੜਾ ਲਿਆਦਾ ਗਰੀਬ ਦੇ ਬੱਚੇ ਸਾਈਕਲ ਪਾਸੇ ਕਰ ਓਏ ਇਹਦਾ ਕੋਈ ਨਹੀਂ ਮਹਾਰਾਜ ਕੀ ਅਸੀਂ ਸੇਵਾ ਕਰਕੇ ਤੇਰਾ ਸਾਈਕਲ ਚੱਕ ਦਿੰਦਾ ਹੱਥ ਵਿੱਚ ਫੁੱਲ ਲਿਆ ਇਹਦਾ ਹਟਾ ਨਹੀਂ ਤਾਂ ਤੋੜ ਦੂਗਾ ਇਹਦਾ ਚੱਲ ਤੇਰੀ ਮਰਜ਼ੀ ਆ ਗੁਰੂ ਗੋਬਿੰਦ ਸਿੰਘ ਆਵਾਜ਼ ਆ ਮਾਰਿਆ ਕਬੀਰ ਪਾਕਤ ਆ ਜਾ ਦੂਏ ਦਿਨ ਸੋਨੇ ਦਾ ਟੋਕਰਾ ਲੈ ਕੇ ਗਰੀਬ ਕੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ ਰਾਜਾ ਕੇ ਲੜਕਾ ਟੋਕਰਾ ਸੋਨੇ ਦਾ ਲੈ ਗਿਆ ਗੁਰੂ ਰਾਮਦਾਸ ਮਹਾਰਾਜ ਕੇ ਚਰਨਾਂ ਵਿੱਚ ਜਿਹੜਾ ਸੋਨੇ ਦਾ ਟੋਕਰਾ ਤਾਂ ਕਹਿੰਦਾ પાਸੇ ਕਰ ਇਹਨੂੰ ਗਰੀਬ ਦੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ ਕਹਿੰਦਾ ਆ ਜਾ ਭਗਤਾ ਆ ਜਾ ਭਗਤੇ ਕੀ ਆਰੇ ਰਬ ਭਗਤੇ ਪਿਆਰ